punjab ਸਰਕਾਰ ਦੇ ਵੱਲੋਂ ਅਗਲੇ 3 ਮਹੀਨਿਆਂ ਦੇ ਲਈ ਜੁਲਾਈ ਤੋਂ ਸਤੰਬਰ ਤੱਕ 8500 ਕਰੋੜ ਰੁਪਏ ਦਾ ਹੋਰ ਕਰਜ਼ਾ ਲੈਣ ਦੀ ਮਨਜ਼ੂਰੀ ਆਰਬੀਆਈ ਦੇ ਵੱਲੋਂ ਦੇ ਦਿੱਤੀ ਗਈ ਹੈ, ਜਿਸ ਤੋਂ ਬਾਅਦ punjab ਸਰਕਾਰ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਖੁਸ਼ੀ ਪ੍ਰਗਟਾਈ ਹੈ ਕਿ ਸਾਨੂੰ ਹੋਰ ਕਰਜ਼ਾ ਮਿਲਣ ਜਾ ਰਿਹਾ ਹੈ। ਪਰ ਇਸ ਨੂੰ ਲੈ ਕੇ ਵਿਰੋਧੀ ਪਾਰਟੀਆਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੱਡੇ ਸਵਾਲਾਂ ਦੇ ਵਿੱਚ ਘੇਰ ਲਿਆ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਜੋ ਦਾਅਵਾ ਕਰਦੀ ਸੀ ਜਦੋਂ ਸੱਤਾ ਦੇ ਵਿੱਚ ਨਹੀਂ ਸੀ ਕਿ ਅਸੀਂ punjab ਦੇ ਕਰਜ਼ੇ ਨੂੰ ਉਤਾਰਨ ਦੇ ਲਈ ਕੰਮ ਕਰਾਂਗੇ, ਤਾਂ ਇਸੇ ਮਾਮਲੇ ਦੇ ਉੱਤੇ ਵਿਰੋਧੀ ਪਾਰਟੀਆਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਘੇਰ ਰਹੀਆਂ ਨੇ। ਭਾਵੇਂ akalidal ਹੋਵੇ, congress ਹੋਵੇ ਜਾਂ ਭਾਰਤੀ ਜਨਤਾ ਪਾਰਟੀ ਹੋਵੇ, ਸਾਰੀਆਂ ਪਾਰਟੀਆਂ ਦੇ ਲੀਡਰਾਂ ਦੇ ਕੀ ਪ੍ਰਤੀਕਰਮ ਆਏ ਨੇ, ਤੁਹਾਨੂੰ ਦੱਸ ਦਿੰਦੇ ਹਾਂ। ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇਸ ਮਾਮਲੇ ਦੇ ਉੱਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਵੱਡੇ ਸਵਾਲ ਚੁੱਕਦਿਆਂ ਆਖਿਆ ਕਿ ਇਹ ਭ੍ਰਿਸ਼ਟਾਚਾਰ ਘੁਟਾਲਿਆਂ ਵਾਲੀ aap ਸਰਕਾਰ ਜੋ ਦਿੱਲੀ ਤੋਂ ਚਲਾਈ ਜਾ ਰਹੀ ਹੈ, ਹਰ ਮਹੀਨੇ ਹਜ਼ਾਰਾਂ ਕਰੋੜ ਰੁਪਏ ਕਰਜ਼ ਲੈ ਰਹੀ ਹੈ, ਪਰ ਵਿਕਾਸ ਜਾਂ ਬੁਨਿਆਦੀ ਢਾਂਚੇ ਉੱਪਰ ਕੁਝ ਵੀ ਖਰਚ ਨਹੀਂ ਹੋ ਰਿਹਾ। ਇਸ ਸਰਕਾਰ ਨੇ punjab ਨੂੰ ਦੇਸ਼ ਦਾ ਦੂਜਾ ਸਭ ਤੋਂ ਵੱਧ ਕਰਜ਼ਦਾਰ ਸੂਬਾ ਬਣਾਉਣ ਦਾ ਮਾਣ ਵੀ ਹਾਸਲ ਕੀਤਾ ਹੈ, ਜਿਸ ਵਿੱਚ ਡੈਬਿਟ ਟੂ GSDP ਅਨੁਪਾਤ 47% ਤੱਕ ਪਹੁੰਚ ਗਿਆ ਹੈ। ਪੰਜਾਬੀਆਂ ਨੂੰ ਇਹ ਜਾਣਨ ਦੀ ਜ਼ਰੂਰਤ ਹੈ ਕਿ ਇਹ ਕਰਜ਼ਾ ਲਿਆ ਪੈਸਾ ਕਿੱਥੇ ਖਰਚ ਕੀਤਾ ਜਾ ਰਿਹਾ ਹੈ। ਇਹ ਸਪਸ਼ਟ ਹੈ ਕਿ ਅਰਵਿੰਦ kejriwal ਦੇ ਇਸ਼ਾਰੇ ਤੇ punjab ਨੂੰ ਚਲਾ ਰਹੇ ਬਾਹਰੀ ਲੋਕ ਆਪ ਦੇ ਖਜ਼ਾਨੇ ਭਰਨ ਦੇ ਲਈ ਜਾਣਬੁੱਝ ਕੇ ਇਸ ਨੂੰ ਦਿਵਾਲੀਆ ਕਰ ਰਹੇ ਨੇ। punjab ਦੇ ਸਰਕਾਰੀ ਫੰਡਾਂ ਦੀ ਸ਼ਰੇਆਮ ਦੁਰਵਰਤੋਂ ਦੀ ਜਾਂਚ ਇੱਕ ਸੁਤੰਤਰ ਏਜੰਸੀ ਦੁਆਰਾ ਕੀਤੀ ਜਾਣੀ ਚਾਹੀਦੀ ਹੈ। ਇੱਕ ਪੋਸਟਰ sukhbirbadal ਨੇ ਸ਼ੇਅਰ ਕੀਤਾ, ਜਿਸ ਤੇ ਲਿਖਿਆ ਕਿ ਨਾ ਵਿਕਾਸ, ਨਾ ਰੁਜ਼ਗਾਰ, ਨਾ ਕੋਈ ਨਵੀਂ ਸੜਕ, ਨਾ ਕੋਈ ਸਕੂਲ, ਨਾ ਹਸਪਤਾਲ, ਫਿਰ 8500 ਕਰੋੜ ਰੁਪਏ ਦਾ ਕਰਜ਼ਾ ਕਿਉਂ? ਕਰਜ਼ 4 ਲੱਖ ਕਰੋੜ ਤੋਂ ਪਾਰ। ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੱਡੇ ਸਵਾਲ ਸੁਖਬੀਰ ਸਿੰਘ ਬਾਦਲ ਵੱਲੋਂ ਚੁੱਕੇ ਗਏ ਨੇ। ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲਗਾਤਾਰ ਲਏ ਜਾ ਰਹੇ ਕਰਜ਼ੇ ਦੇ ਉੱਤੇ ਸਵਾਲ ਚੁੱਕਦਿਆਂ ਆਖਿਆ ਕਿ ਇੱਕ ਹੋਰ ਦਿਨ, ਇੱਕ ਹੋਰ ਸਵੇਰ, ਇੱਕ ਹੋਰ ਤਿਮਾਹੀ, ਪਰ ਉਹੀ ਪੁਰਾਣੀ ਕਹਾਣੀ। punjab ਸਰਕਾਰ ਜੁਲਾਈ ਅਤੇ ਸਤੰਬਰ ਦੇ ਵਿਚਕਾਰ 8500 ਕਰੋੜ ਰੁਪਏ ਹੋਰ ਉਧਾਰ ਲਵੇਗੀ। ਇਹ ਹਰ ਰੋਜ਼ 92 ਕਰੋੜ ਨਵਾਂ ਕਰਜ਼ਾ ਹੈ। kejriwal ਦੇ ਮਾਡਲ ਗਵਰਨੈਂਸ ਵਿੱਚ ਤੁਹਾਡਾ ਸਵਾਗਤ ਹੈ। ਦੂਸਰਾ ਨੰਬਰ ਉਹਨਾਂ ਨੇ ਲਿਖਿਆ ਹੈ ਕਿ ਹਫ਼ਤਾਵਾਰੀ ਉਧਾਰ ਲੈਣ ਦਾ ਦੌਰ, ਜੁਲਾਈ ਤੇ ਸਤੰਬਰ ਦੇ ਵਿਚਕਾਰ ਹਰ ਹਫ਼ਤੇ punjab 500 ਕਰੋੜ ਰੁਪਏ ਤੋਂ 1500 ਕਰੋੜ ਤੱਕ ਦੇ ਕਰਜ਼ੇ ਇਕੱਠੇ ਕਰੇਗਾ। ਖਰਚੇ ਅਸਮਾਨ ਛੂਹ ਰਹੇ ਨੇ, ਮਾਲੀਆ ਸਥਿਰ ਹੈ, ਪਰ kejriwal ਦਾ ਦਿੱਲੀ ਵਾਲਾ ਗਿਰੋਹ punjab ਦੇ ਸਰੋਤਾਂ ਨੂੰ ਖਤਮ ਕਰਨ ਵਿੱਚ ਰੁੱਝਿਆ ਹੋਇਆ ਹੈ। ਤੀਸਰਾ ਪੁਆਇੰਟ ਦਿੱਤਾ ਕਿ ਮਾਰਚ 2026 ਤੱਕ punjab ਦਾ ਕੁੱਲ ਕਰਜ਼ਾ 4 ਲੱਖ ਕਰੋੜ ਨੂੰ ਛੂਹ ਜਾਵੇਗਾ। ਹਰ ਪੰਜਾਬੀ ਤੇ ਔਸਤਨ 1,33,000 ਦਾ ਕਰਜ਼ਾ ਹੋਵੇਗਾ। ਇਹ ਆਪ ਦੇ ਖੋਖਲੇ ਵਾਅਦਿਆਂ ਤੇ ਦਿੱਲੀ ਵਾਲਿਆਂ ਦੀ ਰਾਜਨੀਤੀ ਦਾ ਤੋਹਫਾ ਹੈ। ਚੌਥਾ ਪੁਆਇੰਟ ਉਹਨਾਂ ਨੇ ਦਿੱਤਾ ਹੈ, ਹੈਰਾਨੀ ਕਰਨ ਵਾਲਾ ਵਿੱਤੀ ਘਾਟਾ। ਅਪ੍ਰੈਲ ਤੇ ਮਈ ਦੇ ਵਿੱਚ ਹੀ punjab ਦਾ ਘਾਟਾ 5513 ਕਰੋੜ ਰੁਪਏ ਨੂੰ ਪਾਰ ਕਰ ਗਿਆ, ਜਦੋਂ ਕਿ ਉਦਯੋਗ, ਕਿਸਾਨ, ਨੌਜਵਾਨ ਤੇ ਆਮ ਪਰਿਵਾਰ ਸੰਘਰਸ਼ ਕਰ ਰਹੇ ਨੇ, ਦਿੱਲੀ ਵਾਲੇ punjab ਨੂੰ ਲੁੱਟਣ ਵਿੱਚ ਰੁੱਝੇ ਹੋਏ ਨੇ। ਪੰਜਵਾਂ ਪੁਆਇੰਟ, ਦਿੱਲੀ ਵਾਲੇ ਆਮਦਨ ਰੱਖਦੇ ਹਨ, punjab ਕਰਜ਼ੇ ਵਿੱਚ ਡੁੱਬ ਜਾਂਦਾ ਹੈ। kejriwal ਅਤੇ ਉਸਦੇ ਸਾਥੀ punjab ਨੂੰ ਸਿਰਫ ਵੋਟ ਬੈਂਕ ਅਤੇ ATM ਵਜੋਂ ਵੇਖਦੇ ਨੇ। ਹੁਣ ਸਮਾਂ ਆ ਗਿਆ ਹੈ ਕਿ ਇਹਨਾਂ ਨੂੰ ਬਾਹਰ ਦਾ ਦਰਵਾਜ਼ਾ ਦਿਖਾਇਆ ਜਾਵੇ। ਤਾਂ ਇਹ 5 ਪੁਆਇੰਟ ਰੱਖੇ ਗਏ ਨੇ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਤੇ ਲੈਂਦੇ ਹੋਏ। ਅਗਲੀ ਗੱਲ ਕਰ ਲੈਂਦੇ ਹਾਂ, ਭਾਰਤੀ ਜਨਤਾ ਪਾਰਟੀ ਦੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਵੀ ਖਜ਼ਾਨੇ ਦੇ ਉੱਤੇ ਜਿਸ ਤਰ੍ਹਾਂ ਬੋਝ ਪੈ ਰਿਹਾ ਜਾਂ ਕਰਜ਼ਾ ਵੱਧ ਰਿਹਾ, ਉਸ ਤੇ ਵੱਡੇ ਸਵਾਲ ਆਮ ਆਦਮੀ ਪਾਰਟੀ ਨੂੰ ਪੁੱਛਿਆ ਹੈ ਕਿ ਉਹਨਾਂ ਨੇ ਲਿਖਿਆ ਹੈ, ਬੇਸ਼ਰਮਾਂ ਦੀ ਡੁੱਲ ਗਈ ਦਾਲ, ਅਖੇ ਅਸੀਂ ਤਾਂ ਭੁੰਜੇ ਬਹਿ ਕੇ ਹੀ ਖਾਂਦੇ ਹਾਂ। ਪਹਿਲੀ ਵਾਰ ਦੇਖਿਆ ਕਿ ਕਰਜ਼ੇ ਨੂੰ ਉਤਾਰਨ ਦੇ ਲਈ ਕਰਜ਼ਾ ਲਏ ਜਾਣ ਤੇ ਇੰਨੀ ਖੁਸ਼ੀ ਮਨਾਈ ਜਾ ਰਹੀ ਹੈ। 8500 ਕਰੋੜ ਰੁਪਏ ਕਰਜ਼ਾ ਮਿਲਣ ਤੇ ਝਾੜੂ ਸਰਕਾਰ ਦੀ ਖੁਸ਼ੀ ਦਰਸਾਉਂਦੀ ਹੈ ਕਿ ਇਹਨਾਂ ਨੂੰ ਆਮਦਨ ਤੇ ਕਰਜ਼ੇ ਦੀ ਬੁਨਿਆਦੀ ਸਮਝ ਵੀ ਨਹੀਂ ਹੈ। ਪਰ ਮੈਂ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਕਿ ਇਹਨਾਂ ਨੇ punjab ਸਿਰ ਕਰਜ਼ਾ ਪਾ ਕੇ kejriwal ਨੂੰ ਹੈਲੀਕਾਪਟਰ ਦੇ ਝੂਟੇ ਦੇਣੇ ਹਨ ਤੇ ਆਪਣੀ ਪਾਰਟੀ ਦਾ ਬਾਹਰ ਦੇ ਸੂਬਿਆਂ ਵਿੱਚ ਪ੍ਰਚਾਰ ਕਰਨ ਦੇ ਲਈ ਖਰਚਾ ਕਰਨਾ ਹੈ। ਇਹਨਾਂ ਨੇ ਤਾਂ 2027 ਤੋਂ ਬਾਅਦ ਭੱਜ ਜਾਣਾ ਹੈ, ਕਰਜ਼ਾ punjab ਦੇ ਵਾਸੀਆਂ ਸਿਰ ਚੜ੍ਹ ਜਾਏਗਾ। ਪ੍ਰਗਟ ਸਿੰਘ ਆਮ ਆਦਮੀ ਪਾਰਟੀ ਦੇ ਉੱਤੇ ਲਗਾਤਾਰ ਨਿਸ਼ਾਨੇ ਸਾਧਦੇ ਰਹਿੰਦੇ ਆ। congress ਪਾਰਟੀ ਦੇ ਵਿਧਾਇਕ ਨੇ, ਉਹਨਾਂ ਦੇ ਵੱਲੋਂ ਵੀ ਇਸ ਮਾਮਲੇ ਦੇ ਉੱਤੇ ਇੱਕ ਟਵੀਟ, ਇੱਕ ਫੇਸਬੁੱਕ ਪੋਸਟ ਸਾਂਝੀ ਕਰਦਿਆਂ ਆਖਿਆ ਗਿਆ ਕਿ Bhagwantmann ਸਰਕਾਰ punjab ਦੇ ਅਸਲ ਮਸਲਿਆਂ ਤੋਂ ਧਿਆਨ ਹਟਾ ਕੇ ਚੁੱਪਚਾਪ punjab ਨੂੰ ਕਰਜ਼ੇ ਵਿੱਚ ਹੋਰ ਡੁਬੋ ਰਹੀ ਹੈ। ਜੁਲਾਈ ਤੋਂ ਸਤੰਬਰ ਤੱਕ Bhagwantmann ਸਰਕਾਰ 8500 ਕਰੋੜ ਰੁਪਏ ਦਾ ਕਰਜ਼ਾ ਚੁੱਕਣ ਦੀ ਤਿਆਰੀ 'ਚ ਹੈ। ਮਤਲਬ ਹਰ ਰੋਜ਼ 92 ਕਰੋੜ ਰੁਪਏ ਦਾ ਕਰਜ਼ਾ, ਹਰ ਹਫ਼ਤੇ 500 ਤੋਂ 1500 ਕਰੋੜ ਰੁਪਏ ਤੱਕ ਨਵਾਂ ਕਰਜ਼ਾ ਲਿਆ ਜਾਏਗਾ। ਅਰਵਿੰਦ kejriwal ਪੰਜਾਬੀਆਂ ਨੂੰ ਇਹ ਵੀ ਦੱਸਣ ਕਿ ਹਰ ਸਾਲ 54,000 ਕਰੋੜ ਰੁਪਏ ਗੈਰ ਕਾਨੂੰਨੀ ਮਾਈਨਿੰਗ ਅਤੇ ਭ੍ਰਿਸ਼ਟਾਚਾਰ ਰੋਕਣ ਦੀ ਗਰੰਟੀ ਨਾਲ ਖਜ਼ਾਨੇ ਵਿੱਚ ਲਿਆਉਣ ਵਾਲਾ ਜੁਮਲਾ ਕਿੱਥੇ ਗਿਆ? ਤਾਂ ਇਹ ਸਵਾਲ ਵਿਰੋਧੀ ਪਾਰਟੀਆਂ ਆਮ ਆਦਮੀ ਪਾਰਟੀ ਨੂੰ ਪੁੱਛ ਰਹੀਆਂ, ਜਿਨੇ ਦਾਅਵੇ ਕੀਤੇ ਸੀ ਕਿ punjab ਸਿਰ ਜੋ ਕਰਜ਼ਾ ਚੜ੍ਹਿਆ ਹੈ ਉਸ ਨੂੰ ਲਾਹੁਣ ਦਾ ਬੰਦੋਬਸਤ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ ਕਰੇਗੀ, ਪਰ ਕਰਜ਼ਾ ਤਾਂ ਲਗਾਤਾਰ 4 ਲੱਖ ਕਰੋੜ ਰੁਪਏ ਦੇ ਕੋਲ ਪਹੁੰਚ ਚੁੱਕਿਆ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਹਰ ਮਹੀਨੇ, ਹਰ 3 ਮਹੀਨਿਆਂ ਬਾਅਦ ਨਵਾਂ ਕਰਜ਼ਾ ਲੈ ਲੈਂਦੀ ਹੈ। ਤਾਂ ਇਹਨਾਂ ਸਵਾਲਾਂ ਦੇ ਜਵਾਬ ਆਮ ਆਦਮੀ ਪਾਰਟੀ ਤੋਂ ਵਿਰੋਧੀ ਪਾਰਟੀਆਂ ਵਾਲੇ ਮੰਗ ਰਹੇ ਨੇ। ਤੁਹਾਡਾ ਇਸ ਤੇ ਕੀ ਵਿਚਾਰ ਹੈ? ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ।